ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਚਰਨਜੀਤ ਸਿੰਘ ਚੰਨੀ ਨੇ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਚੰਨੀ ਲੁਧਿਆਣਾ ਵਿੱਚ ਇੱਕ ਧਾਰਮਿਕ ਪ੍ਰੋਗਰਾਮ ਵਿੱਚ ਸ਼ਿਰਕਤ ਕਰਨ ਪਹੁੰਚੇ ਸਨ, ਜਿੱਥੇ ਉਹਨਾਂ ਕਿਹਾ ਕਿ ਸੂਬੇ ਵਿੱਚ ਹਰ ਰੋਜ਼ ਅਪਰਾਧਿਕ ਘਟਨਾਵਾਂ ਵਾਪਰ ਰਹੀਆਂ ਨੇ, ਜਦਕਿ ਸਰਕਾਰ ਲੋਕਾਂ ਨੂੰ ਸੁਰੱਖਿਆ ਦੇਣ ਵਿੱਚ ਨਾਕਾਮ ਰਹੀ ਹੈ। ਇਸ ਤੋਂ ਇਲਾਵਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਗਏ ਬਜਟ ਤੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ।
ਦੇਖੋ, ਇਹ ਜਿਹੜਾ ਬਜਟ ਪੇਸ਼ ਹੋਇਆ, ਇਹ ਸਿਰਫ ਜਿਹੜਾ ਕੇਂਦਰੀ ਸਰਕਾਰ ਦੀਆਂ ਗਰੰਟਾਂ ਆਉਂਦੀਆਂ ਜਾਂ ਜਿਹੜਾ ਲੋਨ ਇਹ ਹਰ ਮਹੀਨੇ ਲੈ ਰਹੇ ਹੈ, ਹਰ ਰੋਜ਼ ਲੈ ਰਹੇ ਹੈ, ਲਗਭਗ 100 ਕਰੋੜ ਰੁਪਈਆ ਹਰ ਰੋਜ਼ ਦਾ ਪੰਜਾਬ ਤੇ ਹੋਰ ਕਰਜ਼ਾ ਚੜ੍ਹ ਜਾਂਦਾ, ਸਿਰਫ ਉਸ ਦਾ ਵਿਖਿਆਨ ਕੀਤਾ ਗਿਆ ਹੈ। ਕੋਈ ਰਾਹਤ, ਕੋਈ ਤੋਹਫਾ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤਾ ਗਿਆ। ਆਉਣ ਵਾਲੇ ਸਾਲ ਦੇ ਵਿੱਚ ਕੋਈ ਇਹਨਾਂ ਪਾਸ ਰੋਲ ਮਾਡਲ ਨਹੀਂ ਹੈ, ਕਿਸ ਤਰੀਕੇ ਦੇ ਨਾਲ ਸਰਕਾਰ ਚੱਲਣੀ ਹੈ, ਕਿਆ ਸੁਵਿਧਾਵਾਂ ਦੇਣੀਆਂ, ਕੁਛ ਵੀ ਵਿਖਿਆਨ ਨਹੀਂ ਕੀਤਾ ਗਿਆ। ਅਸਲ ਦੇ ਵਿੱਚ ਇੱਕ ਫਾਈਨੈਂਸ਼ੀਅਲ ਐਮਰਜੈਂਸੀ ਦੇ ਤੌਰ ਤੇ ਇਹ ਸਰਕਾਰ ਚੱਲ ਰਹੀ ਹੈ। ਪੰਜਾਬ ਦੇ ਵਿੱਚ ਪੈਸੇ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ। ਉੱਪਰ ਤੇ ਲਿਫਾਫੇਬਾਜ਼ੀ, ਬਿਲਡਿੰਗਾਂ ਨੂੰ ਰੰਗ ਕਰਕੇ ਦਿਖਾਈ ਜਾਂਦੇ ਆ, ਲੇਕਿਨ ਹੈ ਕੁਛ ਨਹੀਂ। ਪੰਜਾਬ ਨੂੰ ਦੇਣ ਨੂੰ ਇਹਨਾਂ ਪਾਸ ਕੁਛ ਨਹੀਂ। ਔਰਤਾਂ ਨੂੰ ਅੱਜ ਉਮੀਦ ਸੀ ਕਿ ਸ਼ਾਇਦ ਹੁਣ ਤੋਂ 1000 ਰੁਪਈਆ ਦੇ ਦੇਣ, ਲੇਕਿਨ ਉਹ ਵੀ ਉਹਦੇ ਵਾਸਤੇ ਕੋਈ ਬਜਟ ਨਹੀਂ ਰੱਖਿਆ ਗਿਆ, ਕੋਈ ਨਵੇਂ ਸਕੂਲਾਂ ਵਾਸਤੇ ਨਹੀਂ ਰੱਖਿਆ ਗਿਆ, ਨਵੇਂ ਹਸਪਤਾਲਾਂ ਵਾਸਤੇ ਨਹੀਂ ਕੁਝ ਰੱਖਿਆ ਗਿਆ। ਸਿਰਫ ਸਫੈਦੀਆਂ ਕਰਨ ਵਾਲੀ ਸਰਕਾਰ ਹੈ, ਇਹਦੇ ਵੱਲ ਪੱਲੇ ਕੁਛ ਨਹੀਂ ਹੈ। ਤੇ ਇਹ ਇੱਕ ਇਨਐਕਸਪੀਰੀਅੰਸਡ, ਜਿਨ੍ਹਾਂ ਨੂੰ ਕੋਈ ਤਜਰਬਾ ਹੀ ਨਹੀਂ ਹੈ, ਸਿਰਫ ਡਰਾਮੇਬਾਜ਼ੀ ਕਰਨ ਜਾਣਦੇ, ਇਸ ਤੋਂ ਇਲਾਵਾ ਕੁਛ ਨਹੀਂ।
ਸਰ, ਭਾਸ਼ਾ ਕਿੱਦਾਂ ਦੀ ਦੇਖਦੇ ਹੋ? ਭਾਸ਼ਾ ਜਿਹੜੀ ਵਰਤੀ ਗਈ ਹੈ CM ਵੱਲੋਂ?
ਜਿਹੜੀ ਕੱਲੇ ਕੱਲੇ ਦੁਨੀਆ ਨੇ ਦੇਖ ਲਈ ਹੈ, ਹੁਣ ਤੁਸੀਂ ਮੇਤੇ ਕਿਆ ਪੁੱਛਦੇ? ਮੈਂ ਪਹਿਲਾਂ ਕਿਹਾ ਸੀ ਕਿ ਸਟੇਜ ਚਲਾਉਣ ਦੇ ਵਿੱਚ ਔਰ ਸਟੇਟ ਚਲਾਉਣ ਦੇ ਵਿੱਚ ਫਰਕ ਹੈ। ਅੱਜ ਵੀ ਇਹ ਸਟੇਜ ਹੀ ਚਲਾਈ ਜਾ ਰਹੀ ਹੈ, ਸਟੇਟ ਚਲਾਉਣ ਦਾ ਇਹਨਾਂ ਨੂੰ ਕੋਈ ਤਰੀਕਾ ਨਹੀਂ ਹੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।